ਸਰ ਜਿਹੜੀ ਥਾਣਾ ਬੀੜਵਿਆ ਮੁਕਾਮਿਆ ਵਿਡੀਓ ਦੇ ਕਰਦੇ ਮਾਨਜੋ ਕਮਿਸ਼ਨਰ ਆਫ ਪੁਲਿਸ ਸਰਦਾਰ ਗੌਰਪ੍ਰੀਤ ਸਿੰਘ ਭੁੱਲਰ ਆਈਪੀਐਸ ਜੀ ਵੱਲੋਂ ਮਾੜੇ ਅਨਸਰਾਂ ਖਰਾਬ ਵਿੱਢੀ ਗਈ ਮੁਹਿੰਮ ਤਹਿਤ ਮਿੱਤੀ ਇਕੱਠ 25 ਨੂੰ ਮਨਦੀਪ ਕੌਰ ਪਤਨੀ ਰਵੀਸ਼ੇਰ ਸਿੰਘ ਵਾਸੀ ਪ੍ਰਤਾਪਨਗਰ ਨੇ ਇੱਕ ਦਰਖਾਸਤ ਪੇਸ਼ ਕੀਤੀ ਸੀ ਕਿ ਉਹ ਆਪਣੇ ਬੱਚੇ ਨਾਲ ਐਕਟਿਵਾ ਤੇ ਸਵਾਰ ਹੋ ਕੇ ਉਸ ਨੂੰ ਟਿਊਸ਼ਨ ਛੱਡਣ ਜਾ ਰਹੀ ਸੀ ਕਿ ਇਹਨੇ ਨੂੰ ਐਕਟਿਵਾ ਤੇ ਸਵਾਰ ਹੋ ਕੇ ਦੋ ਨੌਜਵਾਨ ਆਏ ਜਿੰਨਾ ਜੋ ਇੱਕ ਨੌਜਵਾਨ ਨੇ ਐਕਟਿਵਾ ਤੋਂ ਉਤਰ ਕੇ ਉਸ ਦੇ ਗਲੇ ਵਿੱਚ ਪਾਈ ਹੋਈ 골ਡ ਚੇਨ ਖਿੱਚ ਲਈ ਤੇ ਐਕਟਿਵਾ ਤੇ ਸਵਾਰ ਹੋ ਕੇ ਜਿਹੜੇ ਆ ਫਰਾਰ ਹੋ ਗਏ ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਮਕਦਮਾ ਨੰਬਰ 163 ਡੇਟਿਡ 1/25 ਅੰਡਰ ਸੈਕਸ਼ਨ 304 3 ਜਿਮਨ 5 ਬੀ ਐਨ ਐਸ ਤਾਣਾ ਬੀ ਡਿਵੀਜ਼ਨ ਦਰਜ ਰਿਸਟਰ ਕੀਤਾ ਗਿਆ ਤੇ ਤੁਰੰਤ ਜਿਹੜੀਆਂ ਟੀਮਾਂ ਜਿਹੜੀਆਂ ਸੀਸੀਟੀਵੀ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਜਿਹੜੀਆਂ ਲਗਾਈਆਂ ਗਈਆਂ ਜਿਸ ਤੇ 24 ਘੰਟਿਆਂ ਦੇ ਅੰਦਰ ਅੰਦਰ ਹੀ ਦੋਨਾਂ ਦੋਸ਼ੀਆਂ ਨੂੰ ਜਿਨ੍ਹਾਂ ਵਿੱਚ ਇੱਕ ਅੰਮ੍ਰਿਤਪਾਲ ਸਿੰਘ ਕਾਕਾ ਪੁੱਤਰ ਬਲਵਿੰਦਰ ਸਿੰਘ ਵਾਸੀ ਮੱਜੂਪੁਰ ਤੇ ਦੂਸਰਾ ਮਨਪੀਤ ਸਿੰਘ ਹੈਪੀ ਪੁੱਤਰ ਕੁਲਵਿੰਦਰ ਸਿੰਘ ਵਾਸੀ ਨਵੀਂ ਬਾਦੀ ਰਤਨ ਸਿੰਘ ਚੌਂਕ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਦੋਨਾਂ ਦੋਸ਼ੀਆਂ ਨੂੰ ਜਿਹੜਾ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਦੌਰਾਨੇ ਰਿਮਾਂਡ ਇਹਨਾਂ ਵੱਲੋਂ ਵਾਰਦਾਤ ਵਿੱਚ ਵਰਤੀ ਗਈ ਐਕਟਵਾ ਤੇ ਖੋ ਕੀਤੀ ਹੋਈ 골ਡ ਚੇਨ ਜਿਹੜੀ ਆ ਬਰਾਮਦ ਕੀਤੀ ਗਈ ਆ ਪਤਾ ਲੱਗਾ ਵੀ ਕਿ ਕਿਦੋਂ ਦੇ ਕੰਮ ਕਰ ਰਹੇ ਸੀ ਇਹਨਾਂ ਨੇ ਬੈਕਗ੍ਰਾਉਂਡ ਕੀ ਇਹ ਦੋਨੇ ਦੋਸ਼ੀ ਨਸ਼ੇ ਦੇ ਆਦੀ ਨੇ ਇਹਨਾਂ ਤੇ ਪਹਿਲਾਂ ਵੀ 88 ਤੇ 99 ਪਰਚੇ ਦੋਨਾਂ ਤੇ ਨਸ਼ੇ ਦੇ ਤੇ ਸਨੇਚਿੰਗਸ ਦੇ ਦਰਜ ਨੇ ਤੇ ਇੱਕ ਦੋਸ਼ੀ ਜਿਹੜਾ ਇਹਨਾਂ ਵਿੱਚੋਂ ਕਰੀਬ ਮਹੀਨਾ ਪਹਿਲਾਂ ਜੇਲ੍ਹ ਚੋਂ ਬਾਹਰ ਆਇਆ ਸੀ ਦੋ ਦੋਨਾਂ ਨੇ ਦੁਬਾਰਾ ਰਲ ਕੇ ਜਿਹੜਾ ਇਸ ਖੋਹ ਦੀ ਬਾਤ ਤੁਹਾਨੂੰ ਅਮਜਾਨ ਦਿੱਤਾ ਸੀ ਸਿਰ ਪਹਿਲੇ ਵੀ ਇਹਨਾਂ ਨੇ ਕੋਈ ਕੰਮ ਕੀਤਾ ਜਾਂ ਮਹੀਨੇ ਬਾਅਦ ਆ ਕੇ ਫਿਰ ਪਹਿਲਾ ਹੀ ਕੰਮ ਕੀਤਾ ਅ ਇਸ ਵੇਲੇ ਤਾਂ ਅਸੀਂ ਇਹੀ ਪੁੱਛ ਗਏ ਜਿਹੜੀ ਸਾਹਮਣੇ ਆਈ ਹੈ ਫਿਰ ਵੀ ਇਹਨਾਂ ਦੀ ਬਰੀਕੀ ਨਾਲ ਜਿਹੜੀ ਪੁੱਛਗਛ ਕੀਤੀ ਜਾ ਰਹੀ ਹੈ ਸਿਰ ਕਿੰਨੇ ਕੁ ਮਾਰੀ ਜਾਂਦਾ ਇਦੋ ਨੌਜਵਾਨਾਂ ਦੀ ਉਮਰ 28 ਤੋਂ 30 ਸਾਲ ਦੇ ਦਰਮਿਆਨ ਹੈ ਦੋਨਾਂ ਦੀ ਸਿਰਫ ਪਤਾ ਲੱਗਾ ਜੇਕਰ ਉਹ ਮਾਰ ਕਰਦੇ ਕਿੱਥੇ ਵੇਚਦੇ ਸੀ ਕੁਝ ਇਹਦਾ ਹੋਵੇ ਅ ਅਜੇ ਇਹਨਾਂ ਦੇ ਕੋਲੋਂ ਚੈਨੀ ਬਰਾਮਦ ਹੋ ਗਈ ਹੈ ਤੇ ਤਾਂ ਕਿ ਜਿਹੜੀ ਅੱਗੇ ਵੇਚੀ ਨਹੀਂ ਜਾ ਸਕੀ ਤੇ ਜਿਹੜੀ ਆ ਫੌਰੀ ਤੌਰ ਤੇ ਜਿਹੜਾ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਇਹਨਾਂ ਦੀ ਅਸੀਂ ਗ੍ਰਿਫਤਾਰੀ ਕਰ ਲਈ ਸੀ ਸਰ